Hello, Balaji Education Point ਦੇ ਅਫੀਸ਼ੀਅਲ YouTube channel ਤੇ ਤੁਹਾਡਾ ਸਾਰਿਆਂ ਦਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਐਜ਼ you know ਕਿ ਆਪਾਂ ਟੌਪਿਕ ਵਾਈਜ਼, ਹਾਂਜੀ ਬਿਲਕੁਲ ਟੌਪਿਕ ਵਾਈਜ਼ ਕੀ ਕਰ ਰਹੇ ਹਾਂ, PYQ, ਜੋ ਵੀ ਆਪਣੇ ਕੋਲੇ ਸੈਂਟਰ ਦੇ ਪੇਪਰਾਂ 'ਚ ਜਾਂ ਪੰਜਾਬ ਦੇ ਪੇਪਰਾਂ 'ਚ ਪੁੱਛੇ ਜਾਣ ਵਾਲੇ PYQ ਨੇ, ਉਹਨਾਂ ਨੂੰ ਆਪਾਂ ਟੌਪਿਕ ਵਾਈਜ਼ ਲੈ ਕੇ ਆ ਰਹੇ ਹਾਂ। ਲਗਭਗ ਅੱਧੇ ਅੱਧੇ ਘੰਟੇ ਤੁਹਾਡੇ ਮੂਹਰੇ ਇਹ ਵੀਡੀਓਜ਼ ਆ ਰਹੀਆਂ ਨੇ, ਜਿਹਦੇ ਵਿੱਚੋਂ 30 ਤੋਂ 35 ਕੁਐਸਚਨ ਹੁੰਦੇ ਨੇ, ਜਿਹਦੇ ਵਿੱਚ ਲਗਭਗ ਤੁਹਾਡਾ ਉਹ ਟੌਪਿਕ, ਜਿਵੇਂ ਆਪਾਂ ਨੇ ਇੰਡਸ ਵੈਲੀ ਸਿਵਲਾਈਜੇਸ਼ਨ ਕੀਤਾ ਸੀ ਜਾਂ ਉਹ ਤੋਂ ਬਾਅਦ ਵੈਦਿਕ ਏਜ ਕੀਤਾ ਸੀ, ਅੱਜ ਆਪਾਂ ਮਹਾਜਨਪਦ ਕਰਾਂਗੇ, ਉਹ ਸਾਰਾ ਕੁਝ ਤੁਹਾਡਾ ਕੀ ਹੁੰਦਾ ਹੈ, ਕਵਰ ਹੁੰਦਾ। ਸੋ ਇਸ ਤੋਂ ਇਲਾਵਾ ਜੇ ਕਿਸੇ ਨੇ ਪੂਰੀ ਕੰਪਲੀਟ ਥਿਊਰੀ ਪੜ੍ਹਨੀ ਹੈ, ਸਾਡੇ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦਾ, ਸਾਡੀ ਐਪ Balaji Education Point ਨੂੰ ਡਾਊਨਲੋਡ ਕਰ ਸਕਦਾ। ਠੀਕ ਹੈ, ਜੋ ਅੱਜ ਆਪਣਾ ਟੌਪਿਕ ਰਹੂਗਾ ਉਹ ਰਹੂਗਾ ਮਹਾਜਨਪਦ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਐਂਸ਼ੀਅੰਟ history ਦਾ ਸਭ ਤੋਂ ਇੰਪੋਰਟੈਂਟ ਟੌਪਿਕਾਂ ਦੇ ਵਿੱਚੋਂ ਇੱਕ ਹੈ ਆਪਣੇ ਕੋਲੇ ਕੀ? ਮਹਾਜਨਪਦ। ਤਾਂ ਆਪਾਂ ਅੱਜ ਕੀ ਸ਼ੁਰੂ ਕਰਾਂਗੇ? ਮਹਾਜਨਪਦ ਦੇ ਉੱਤੇ ਜਿੰਨੇ ਕੁ ਇੰਪੋਰਟੈਂਟ ਕੁਐਸਚਨ ਬਣਦੇ ਨੇ ਉਹ ਸਾਰਿਆਂ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾ ਕੁਐਸਚਨ ਹੈ ਕਿ Mahajan, how many Mahajans are mentioned in the Buddhist and Jain text? ਕਿ ਬੁੱਧਿਸਟ ਅਤੇ ਜੈਨ ਟੈਕਸਟ ਦੇ ਵਿੱਚ, ਮਤਲਬ ਜੋ ਬੁੱਧਿਸਟ ਤੇ ਜੈਨ ਟੈਕਸਟ ਦੀਆਂ ਕਿਤਾਬਾਂ ਮਿਲੀਆਂ ਨੇ, ਉਹਨਾਂ ਦੇ ਵਿੱਚ ਕਿੰਨੇ ਮਹਾਜਨਾਂ ਪਦਾਂ ਦਾ ਜ਼ਿਕਰ ਹੋਇਆ? ਤਾਂ ਮੋਸਟ ਇੰਪੋਰਟੈਂਟ ਕੁਐਸਚਨ, ਉਹਨਾਂ ਵਿੱਚ ਕਿੰਨੇ ਮਹਾਜਨਪਦ ਦਾ ਜ਼ਿਕਰ ਹੋਇਆ? 16 ਮਹਾਜਨਪਦ ਦਾ ਜ਼ਿਕਰ ਹੋਇਆ। ਤੇ ਬਹੁਤ ਤੁਹਾਨੂੰ ਪਤਾ ਹੀ ਹੋਊਗਾ, ਮੈਂ ਤੁਹਾਨੂੰ ਆ ਇੱਥੇ ਇੱਕ ਮੈਪ ਹੈ, ਮੈਪ ਦੇ ਥਰੂ ਦੱਸਦਾ। ਜਿਵੇਂ ਕਿ ਆਪਣੇ ਕੋਲ ਜੇ ਮੈਂ ਗੱਲ ਕਰਾਂ, ਆ ਕੁਰੂ ਸਾਮਰਾਜ ਤੁਹਾਨੂੰ ਸੁਣਿਆ ਹੋਣਾ, ਇਹ ਕੀ ਸੀ? ਇੱਕ ਮਹਾਜਨਪਦ ਸੀ। ਉਹ ਤੋਂ ਬਾਅਦ ਕੋਸਾਲਾ, ਇਹ ਵੀ ਕੀ ਸੀ? ਇੱਕ ਮਹਾਜਨਪਦ ਸੀ। ਵੱਜੀ ਇੱਕ ਮਹਾਜਨਪਦ ਸੀ। ਅੰਗਰਾਜ ਕਰਨ ਤੁਹਾਨੂੰ ਸੁਣਿਆ ਹੋਊਗਾ, ਮਹਾਜਨਪਦ ਸੀ। ਮਗਧ ਜਿਹੜਾ ਸਭ ਤੋਂ ਸ਼ਕਤੀਸ਼ਾਲੀ ਸੀ, ਇਹ ਇੱਕ ਮਹਾਜਨਪਦ ਸੀ। ਛੇਦੀ ਨਰੇਸ਼, ਤੁਹਾਨੂੰ ਸਾਰੇ ਨਾਮ ਜੇ ਤੁਹਾਨੂੰ ਕਦੇ ਕਿਸੇ ਨੇ ਮਹਾਭਾਰਤ ਦੇਖੀ ਤਾਂ ਉਹਦੇ ਵਿੱਚ ਇਹ ਸਾਰੇ ਨਾਮ ਤੁਹਾਨੂੰ ਸੁਣੇ ਵੀ ਹੋਣਗੇ। ਤਾਂ ਆਪਣੇ ਕੋਲੇ ਅਸਮਾਕਾ, ਠੀਕ ਹੈ, ਇਹ ਸਾਰੇ ਆਪਣੇ ਕੋਲੇ ਕੀ ਸੀ? ਮਹਾਜਨਪਦ ਸੀ। ਤਾਂ ਇਹ ਕੁੱਲ ਕਿੰਨੇ ਮਹਾਜਨਪਦ ਸੀ? 16 ਮਹਾਜਨਪਦ ਸੀ। ਕਿੰਨੇ ਮਹਾਜਨਪਦ ਸੀਗੇ ਜੀ? ਇਹ ਕੁੱਲ 16 ਮਹਾਜਨਪਦ ਸੀ। ਹੁਣ ਇੱਕ ਵਾਰ ਇਹਨੂੰ ਸਾਰਿਆਂ ਨੂੰ ਨੋਟ ਕਰ ਲਓ, ਇਹਨਾਂ ਬਾਰੇ ਹੀ ਆਪਾਂ ਗੱਲਾਂ ਕਰਾਂਗੇ। ਠੀਕ ਹੈ, ਨਾਮ ਤੁਹਾਨੂੰ ਆ ਦੇਖੋ, ਇੰਦਰਪ੍ਰਸਥ ਦਾ ਅੱਜ ਕੱਲ੍ਹ ਨਾਮ ਦਿੱਲੀ ਹੈ, ਪੇਪਰ 'ਚ ਆਉਂਦਾ ਕਿ ਉਸ ਟਾਈਮ ਤੇ ਕੀ ਨਾਮ ਸੀ। ਆ ਗੰਗਾ ਜਾਂਦੀ ਹੈ, ਯਮੁਨਾ ਜਾਂਦੀ ਹੈ, ਇਹ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਉਹ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਕੁਝ ਇੰਪੋਰਟੈਂਟ, ਵੈਸੇ ਆਪਾਂ ਜੋ ਇੰਪੋਰਟੈਂਟ ਨੇ ਉਹਨਾਂ ਦੀ ਅੱਗੇ ਗੱਲ ਕਰਾਂਗੇ ਕਿ ਜਿਵੇਂ ਕਾਸ਼ੀ ਦੀ ਆਪਣੇ ਕੋਲੇ ਕੀ ਸੀ ਕੈਪੀਟਲ? ਵਾਰਾਣਸੀ ਸੀ। ਅੰਗ ਦੀ ਕਿਹੜੀ ਸੀ? ਚੰਪਾ ਸੀ। ਮਗਧ ਦੀ ਰਾਜਗ੍ਰਹਿ ਸੀਗੀ। ਇਹ ਸਾਰੀਆਂ ਇਹਨਾਂ ਦੀਆਂ ਕੀ ਸੀ ਕੈਪੀਟਲ। ਕੁਰੂ ਰਾਸ਼ਟਰ ਦੀ ਕਿਹੜੀ ਸੀ? ਇੰਦਰਪ੍ਰਸਥ। ਜੇ ਤੁਹਾਨੂੰ ਮਹਾਭਾਰਤ ਦੇਖੀ ਹੋਵੇ ਤਾਂ ਉਹ ਕਹਿੰਦਾ ਹੁੰਦਾ ਕਿ ਮੈਂ ਇੱਕ ਸੂਈ ਕੀ ਨੋਕ ਕੇ ਬਰਾਬਰ ਵੀ ਇਨਕੋ ਭੂਮੀ ਨਹੀਂ ਦੂੰਗਾ, ਦੁਰਯੋਧਨ ਕਹਿੰਦਾ ਹੁੰਦਾ। ਤਾਂ ਉਹ ਇੰਦਰਪ੍ਰਸਥ ਜਾਂ ਕੁਰੂ ਦੀ ਹੀ ਕੀ ਹੁੰਦੀ ਆਪਣੇ ਕੋਲ ਗੱਲਬਾਤ ਹੁੰਦੀ ਹੈ। ਗਾਂਧਾਰਾ ਦੀ ਕਿਹੜੀ ਸੀ? ਤਕਸ਼ਿਲਾ। ਤਾਂ ਇਹ ਇੰਪੋਰਟੈਂਟ ਨੇ। ਅਵੰਤੀ ਦੀ ਉਜੈਨੀ ਸੀਗੀ। ਠੀਕ ਹੈ, ਤਾਂ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਚੀਜ਼ ਦੀ ਕਿਹੜੀ ਕੈਪੀਟਲ ਸੀ। ਅੱਗੇ ਆ ਜਾਓ, ਜੇ ਮੈਂ ਗੱਲ ਕਰਾਂ, which Mahajanapada was ruled by the Haryanka dynasty? Most important ਕਿ ਹਰਿਯੰਕਾ ਡਾਇਨੈਸਟੀ ਜਿਹੜੀ ਸੀ, ਉਹ ਕਿਹੜੇ ਮਹਾਜਨਪਦ ਤੇ ਰਾਜ ਕਰਦੀ ਸੀ? ਮਗਧ, ਕਾਸ਼ੀ, ਕੌਸਾਲਾ ਜਾਂ ਅਵੰਤੀ ਦੇ ਵਿੱਚ ਰਾਜ ਕਰਦੀ ਸੀ। ਤਾਂ ਬਹੁਤ ਇੰਪੋਰਟੈਂਟ ਕੁਐਸਚਨ ਕਿ ਆਪਣੇ ਕੋਲੇ ਆਪਸ਼ਨ ਏ ਮਗਧਾ ਦੇ ਵਿੱਚ ਕੀ ਕਰਦੀ ਸੀ? ਰਾਜ ਕਰਦੀ ਸੀ। ਜੇ ਤੁਹਾਨੂੰ ਮੈਂ ਦੁਬਾਰਾ ਦਿਖਾ ਦਾਂ ਤਾਂ ਜਿਹੜਾ ਮਗਧਾ ਦਾ ਏਰੀਆ ਸੀ, ਮਗਧਾ, ਆਹ ਦੇਖੋ ਤੁਸੀਂ, ਆਹ ਦੇਖੋ ਧਿਆਨ ਨਾਲ, ਮਗਧ ਏਰੀਆ ਆਪਣੇ ਕੋਲੇ ਆ ਸੀ। ਜਿਹੜਾ ਮਗਧ ਏਰੀਆ ਸੀ, ਅੱਜ ਦੇ ਬਿਹਾਰ ਵਾਲੇ ਪਾਸੇ ਦਾ ਜੋ ਏਰੀਆ, ਉਹ ਕਿਹੜਾ ਹੈ? ਮਗਧ ਦਾ ਏਰੀਆ ਵੱਜਦਾ ਹੈ। ਤੇ ਉਹ ਤੋਂ ਬਾਅਦ ਇਹਦਾ ਜੇ ਮੈਂ ਪਹਿਲੇ ਰਾਜੇ ਦੀ ਗੱਲ ਕਰਾਂ ਤਾਂ ਇਹ ਸ਼ੁਰੂ ਕਿਹਨੇ ਕੀਤਾ ਸੀ? ਬਿੰਬੀਸਾਰ ਨੇ। ਕਿਹਨੇ ਸ਼ੁਰੂ ਕੀਤਾ? ਬਿੰਬੀਸਾਰ ਨੇ। ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਅੱਗੇ ਜੇ ਮੈਂ ਗੱਲ ਕਰਾਂ, which Mahajanapada had its capital Varanasi? Varanasi ਕਿਸ ਦੀ ਕੈਪੀਟਲ ਸੀ? ਮਗਧ, ਕਾਸ਼ੀ, ਕੌਸਾਲਾ ਜਾਂ ਅੰਗਾ? ਤਾਂ ਹੁਣੀ ਹੁਣੀ ਮੈਂ ਤੁਹਾਨੂੰ ਕਹਿ ਕੇ ਹਟਿਆ ਕਿ ਇਹ ਕਿਹਦੀ ਰਾਜਧਾਨੀ ਸੀ? ਕਾਸ਼ੀ ਦੀ। ਇਹ ਆਪਣੇ ਕੋਲੇ ਉਹੀ ਵਾਰਾਣਸੀ ਹੈ ਜਿਹਨੂੰ ਅੱਜ ਕੱਲ੍ਹ ਤੁਸੀਂ ਕਿਸ ਨਾਮ ਤੋਂ ਜਾਣਦੇ ਹੋ? ਬਨਾਰਸ ਦੇ ਨਾਮ ਤੋਂ ਜਾਣਦੇ ਹੋ। ਜਿਸ ਨੂੰ ਅੱਜ ਕੱਲ੍ਹ ਤੁਸੀਂ ਬਨਾਰਸ ਕਹਿੰਦੇ ਹੋ, ਉਹੀ ਵਾਰਾਣਸੀ ਹੈ। ਉਹਦੀ ਰਾਜਧਾਨੀ ਕਿਹੜੀ ਸੀ? ਕਾਸ਼ੀ ਸੀ, ਠੀਕ ਹੈ। The capital of the Kosala, Kosala ਦੀ ਰਾਜਧਾਨੀ ਕਿਹੜੀ ਸੀ? ਤਾਂ ਕੁਐਸਚਨ ਹੈ, ਕੌਸਾਲਾ ਦੀ ਰਾਜਧਾਨੀ ਕਿਹੜੀ ਸੀ? ਤਾਂ ਬਹੁਤ ਇੰਪੋਰਟੈਂਟ ਹੈ, ਸ਼ਰਾਵਸਤੀ। ਜਿਹੜੀ ਕੌਸਾਲਾ ਦੀ ਰਾਜਧਾਨੀ ਸੀ, ਉਹ ਕਿਹੜੀ ਸੀ ਆਪਣੇ ਕੋਲੇ? ਸ਼ਰਾਵਸਤੀ ਸੀ, ਠੀਕ ਹੈ। ਇਹਦਾ ਇੰਪੋਰਟੈਂਟ ਰਾਜਾ ਇੱਕ ਹੋਇਆ, ਬਹੁਤ ਇੰਪੋਰਟੈਂਟ ਹੈ, ਥੱਲੇ ਕਮੈਂਟ ਕਰਕੇ ਦੱਸੋ ਕਿਹੜਾ ਹੋਇਆ। ਨਹੀਂ, ਅੱਗੇ ਕੁਐਸਚਨ ਦੇ ਵਿੱਚ ਤਾਂ ਉਹ ਆਈ ਜਾਊਗਾ। Which Mahajanapada known for its rich trade and commerce? ਸਭ ਤੋਂ ਵਧੀਆ ਟ੍ਰੇਡ ਅਤੇ ਕਮਰਸ ਦੇ ਵਿੱਚ ਕਿਹੜੇ ਸੀ? ਅੰਗ, ਮਗਧ, ਕਾਸ਼ੀ ਜਾਂ ਵੱਜੀ? ਅੰਗ, ਮਗਧ, ਕਾਸ਼ੀ ਜਾਂ ਵੱਜੀ? ਤਾਂ ਬਿਲਕੁਲ ਅੰਗ ਰਾਜ ਸੀਗਾ। ਅੰਗ ਰਾਜ, ਜੇ ਮੈਂ ਤੁਹਾਨੂੰ ਗੱਲ ਕਰਾਂ, ਹੁਣੀ ਆਪਾਂ ਕਰਕੇ ਹਟਿਆ ਕਿ ਜਿਹੜਾ ਆਹ ਜਗ੍ਹਾ ਦੇ ਉੱਤੇ ਸੀ, ਉਹ ਕਿਹੜਾ ਰਾਜ ਸੀਗਾ? ਅੰਗ। ਤੁਹਾਨੂੰ ਸੁਣਿਆ ਹੋਊਗਾ ਅੰਗ ਰਾਜ ਕਰਨ, ਉਹ ਇਸੇ ਅੰਗ ਪ੍ਰਦੇਸ਼ ਤੋਂ ਸੀ ਜੋ ਆਪਣੇ ਕੋਲ ਟ੍ਰੇਡ ਲਈ ਬਹੁਤ ਜ਼ਿਆਦਾ ਰਿਚ ਸੀ। Which Mahajanapada was a confederation of 8 clan? ਮਤਲਬ ਕਿ 8 ਜਿਹੜੀਆਂ ਆਪਣੇ ਕੋਲੇ ਕਲੈਨ, ਕਲੈਨ ਦਾ ਮਤਲਬ ਹੁੰਦੇ ਨੇ ਕਬੀਲੇ, 8 ਕਬੀਲਿਆਂ ਦਾ ਸਮੂਹ ਸੀ, ਉਹ ਕਿਹੜਾ ਸੀ? ਤਾਂ ਬਹੁਤ ਇੰਪੋਰਟੈਂਟ ਹੈ, ਕੁਰੂ, ਵੱਜੀ, ਮਾਲਿਆ ਜਾਂ ਮਤਸ? ਤਾਂ ਬਿਲਕੁਲ ਵੱਜੀ। ਜੋ ਆਪਣੇ ਕੋਲੇ ਵੱਜੀ ਸੀਗਾ ਨਾ, ਵੱਜੀ, ਇਹਦੇ ਵਿੱਚ ਕੀ ਸੀ? 8 ਜੋ ਅਲੱਗ-ਅਲੱਗ ਕਲੈਨ ਸੀਆਂ, ਉਹ ਇਕੱਠੇ ਹੋ ਕੇ ਕੀ ਕਰ ਰਹੀਆਂ ਸੀ? ਰਾਜ ਕਰ ਰਹੀਆਂ ਸੀ। ਤਾਂ ਮੋਸਟ ਇੰਪੋਰਟੈਂਟ ਕੁਐਸਚਨ ਕਿ ਕਿਹਦੇ ਵਿੱਚ ਸੀਗਾ? ਤਾਂ ਵੱਜੀ ਦੇ ਵਿੱਚ ਸੀ। ਅੱਗੇ ਆ ਗਿਆ, which of the following Mahajanapada was located in the present day Punjab? ਇਹ ਪੰਜਾਬ ਦੀ ਜੀਕੇ ਤੋਂ ਵੀ ਬਹੁਤ ਇੰਪੋਰਟੈਂਟ ਹੈ ਤੇ ਵੈਸੇ ਵੀ ਇੰਪੋਰਟੈਂਟ ਹੈ ਕਿ ਪੰਜਾਬ ਦੇ ਵਿੱਚ ਕਿਹੜੀ ਜਗ੍ਹਾ ਆਉਂਦੀ ਸੀ। ਤਾਂ ਪੰਜਾਬ ਦੇ ਵਿੱਚ ਗਾਂਧਾਰ ਆਉਂਦਾ ਸੀਗਾ। ਕੀ ਆਉਂਦਾ ਸੀ? ਗੰਧਾਰ ਜਾਂ ਗਾਂਧਾਰ ਕਿੱਥੇ ਆਉਂਦਾ ਸੀ? ਪੰਜਾਬ ਦੇ ਵਿੱਚ ਆਇਆ ਕਰਦਾ ਸੀ। ਗਾਂਧਾਰ ਨਰੇਸ਼ ਤੁਹਾਨੂੰ ਬਹੁਤ ਵਾਰੀ ਮਹਾਭਾਰਤ ਦੇ ਵਿੱਚ, ਜੇ ਉਹੀ ਮੈਂ ਕਹਿ ਰਿਹਾ, ਜਿਹਨੇ ਮਹਾਭਾਰਤ ਦੇਖਿਆ ਉਹਦੇ ਵਿੱਚ ਇਹਨਾਂ ਦੇ ਬਹੁਤ ਵਾਰੀ ਜ਼ਿਕਰ ਆਉਂਦਾ ਹੈ। ਤਾਂ ਅੱਗੇ ਆ ਗਿਆ, the Mahajanapada of Vatsa had its capital. ਜੋ ਆਪਣੇ ਕੋਲੇ ਵਤਸਾ ਸੀ, ਉਹਦੀ ਕੈਪੀਟਲ ਕਿਹੜੀ ਸੀ? ਕਸੁੰਬੀ, ਮਥੁਰਾ, ਉਜੈਨ ਜਾਂ ਰਾਜਗ੍ਰਹਿ? ਤਾਂ ਬਿਲਕੁਲ ਕਸੁੰਬੀ ਕੀ ਸੀ ਆਪਣੇ ਕੋਲੇ, ਕਿਹਦੀ ਕੈਪੀਟਲ ਸੀ? ਤਾਂ ਵਤਸ, ਜੋ ਆਪਣੇ ਕੋਲੇ ਵਤਸ ਆਪਣੇ ਕੋਲੇ ਮਹਾਜਨਪਦ ਸੀ, ਉਹਦੀ ਰਾਜਧਾਨੀ ਸੀ ਕਸੁੰਬੀ। The kingdom of Magadha rose to prominence under which ruler? ਜਿਹੜਾ ਆਪਣੇ ਕੋਲੇ ਮਗਧ ਰੂਲਰ ਸੀਗਾ, ਠੀਕ ਹੈ, ਸਭ ਤੋਂ ਜਿਹੜਾ ਮਹੱਤਵਪੂਰਨ ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ, ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਮਹਾਜਨਪਦ ਸੀ, ਉਹ ਕਿਹੜਾ ਸੀ? ਮਗਧਾ ਸੀ। ਉਹ ਕਿਹਦੇ ਸ਼ਾਸਨ ਦੇ ਅਧੀਨ ਪ੍ਰਸਿੱਧ ਹੋਇਆ ਸੀ? ਅਜਾਤ ਸ਼ਤਰੂ, ਬਿੰਬੀਸਾਰ, ਮਹਾਪਦਮ ਨੰਦਾ ਜਾਂ ਚੰਦਰਗੁਪਤ ਮੌਰਿਆ? ਤਾਂ ਬਿਲਕੁਲ ਬਿੰਬੀਸਾਰ, ਜਿਹਨੇ ਇਹਦੀ ਕੀ ਰੱਖੀ ਸੀ? ਨੀਂਹ ਪੱਥਰ ਰੱਖੀ ਸੀ। ਜਿਹਨੇ ਇਹਦੀ ਕੀ ਰੱਖੀ ਸੀ? ਨੀਂਹ ਪੱਥਰ ਰੱਖਿਆ ਸੀ। ਉਹਦੇ ਰਾਜ ਦੇ ਵਿੱਚ ਹੀ ਇਹ ਕੀ ਹੋਇਆ ਸੀ? ਬਹੁਤ ਜ਼ਿਆਦਾ ਫਲਰਿਸ਼ ਹੋਇਆ ਸੀ ਮਗਧ ਅੰਪਾਇਰ, ਠੀਕ ਹੈ ਜੀ, ਮਗਧ ਅੰਪਾਇਰ। ਅੱਗੇ ਆ ਜਾਓ। ਜੇ ਮੈਂ ਗੱਲ ਕਰਾਂ, which Mahajanapada had its capital at Rajgriha? ਤਾਂ ਬਿਲਕੁਲ 10ਵਾਂ ਕੁਐਸਚਨ ਹੈ ਤੁਹਾਡੇ ਮੂਹਰੇ ਕਿ ਕਿਹੜੇ ਮਹਾਜਨਪਦ ਦੀ ਰਾਜਧਾਨੀ ਕੀ ਸੀ? ਰਾਜਗ੍ਰਹਾ ਸੀ। ਤਾਂ ਬਿਲਕੁਲ ਕੋਸਾਲਾ, ਅਵੰਤੀ, ਮਗਧਾ ਜਾਂ ਕੁਰੂ। ਤਾਂ ਉਹੀ ਰਾਜਧਾਨੀ, ਉਹੀ ਬੰਦਾ ਜਿਹੜਾ ਸਭ ਤੋਂ ਜ਼ਿਆਦਾ ਕੀ ਸੀ? ਇੰਪੋਰਟੈਂਟ ਸੀ, ਤਾਂ ਮਗਧਾ। ਇਹਦੀ ਪਹਿਲਾਂ ਰਾਜਧਾਨੀ ਸੀ ਰਾਜਗ੍ਰਿਹਾ। ਅਗਲੀ ਰਾਜਧਾਨੀ ਕਿਹੜੀ ਸੀ? ਥੱਲੇ ਕਮੈਂਟ ਕਰਕੇ ਦੱਸੋ। ਇੱਕ ਰਾਜਧਾਨੀ ਇਹਦੀ ਕੀ ਸੀ? ਰਾਜਗ੍ਰਿਹਾ। ਇੱਕ ਇਹਦੀ ਦੂਜੀ ਰਾਜਧਾਨੀ ਵੀ ਸੀ, ਉਹਦੇ ਬਾਰੇ ਦੱਸੋ ਕਿਹੜੀ ਸੀ। Which Mahajanapada was associated with the city of Ujjain? Ujjain ਕਿਸ ਦੀ ਕੈਪੀਟਲ ਸੀ? ਕੁਐਸਚਨ ਬਸ ਇਹ ਹੈ, ਅਵੰਤੀ, ਵਤਸਿਆ, ਕੁਰੂ ਜਾਂ ਮਤਸਿਆ। ਤਾਂ ਆਪਣੇ ਕੋਲੇ ਕਿਹਦੀ ਰਾਜਧਾਨੀ ਸੀ? ਤਾਂ ਆਪਣੇ ਕੋਲੇ ਅਵੰਤੀ, ਵਤਸਿਆ, ਕੁਰੂ ਜਾਂ ਮਤਸਿਆ। ਜੇ ਮੈਂ ਗੱਲ ਕਰਾਂ ਉਜੈਨ, ਉਜੈਨ ਕਿਸ ਦੀ ਰਾਜਧਾਨੀ ਸੀ? ਤਾਂ ਉਜੈਨ ਜੋ ਰਾਜਧਾਨੀ ਸੀ, ਉਹ ਕਿਹਦੀ ਸੀ? ਅਵੰਤੀ ਦੀ ਸੀ। ਤੇ ਯਾਦ ਰੱਖਿਓ, ਇਹ ਅੱਜ ਕੱਲ ਦੇ ਮੱਧ ਪ੍ਰਦੇਸ਼ ਦੇ ਵਿੱਚ ਪੈਂਦਾ ਹੈ। ਅੱਜ ਕੱਲ ਦੇ ਕਿੱਥੇ ਪੈਂਦਾ ਹੈ? ਮੱਧ ਪ੍ਰਦੇਸ਼ ਦੇ ਵਿੱਚ। ਤੇ ਯਾਦ ਰੱਖਿਓ, ਇਹਨੂੰ ਉਜੈਨੀ ਵੀ ਕਿਹਾ ਜਾਂਦਾ ਹੈ, ਉਜੈਨੀ। ਕਿਤੇ ਕਿਤੇ ਉਜੈਨ ਮਿਲਦਾ, ਕਿਤੇ ਕਿਤੇ ਉਜੈਨੀ ਵੀ ਮਿਲਦਾ ਹੈ, ਉਜੈਨੀ। ਅੱਗੇ ਆ ਜਾਓ। Who was the most powerful king of the Mahapadma Magadha? Magadha ਦਾ ਸਭ ਤੋਂ ਪਾਵਰਫੁਲ ਰਾਜਾ ਜੇ ਮੈਂ ਗੱਲ ਕਰਾਂ ਤਾਂ ਉਹ ਕੌਣ ਹੋਇਆ? ਅਜਾਤ ਸ਼ਤਰੂ। ਮੋਸਟ ਇੰਪੋਰਟੈਂਟ ਕਿ ਸਭ ਤੋਂ ਜ਼ਿਆਦਾ ਪਾਵਰਫੁਲ ਰਾਜਾ ਕੌਣ ਹੋਇਆ? ਤਾਂ ਅਜਾਤ ਸ਼ਤਰੂ ਹੋਇਆ ਹੈ। ਕਿਹੜੀ ਡਾਇਨੈਸਟੀ ਦਾ ਸੀਗਾ? ਹਰਿਯੰਕਾ ਡਾਇਨੈਸਟੀ। ਇਹ ਆਪਾਂ ਪਹਿਲਾਂ ਕਰ ਚੁੱਕੇ। ਕਿਹੜੀ ਡਾਇਨੈਸਟੀ ਦਾ ਸੀਗਾ? ਹਰਿਯੰਕਾ ਡਾਇਨੈਸਟੀ ਕਾ ਥਾ। The Vajji Mahajanapada was famous for which form of government? ਹੁਣ ਤੁਹਾਨੂੰ ਪਤਾ ਹੈ ਕਿ 8 ਕਲੈਨ, 8 ਆਪਣੇ ਕੋਲੇ ਕੀ ਸੀਗੀਆਂ? ਕਲੈਨ ਸੀਗਾ, ਉਹਨਾਂ ਨੂੰ ਮਿਲ ਕੇ ਬਣਿਆ ਸੀ। ਤਾਂ ਇਹਦਾ ਜੋ ਰਾਜ ਹੋਊਗਾ, ਉਹ ਕੀ ਹੋਊਗਾ? ਰੀਪਬਲਿਕ ਹੋਊਗਾ, ਜਿਹਨੂੰ ਆਪਾਂ ਕੀ ਕਹਿੰਦੇ ਆ? ਗਣਰਾਜ। ਗਣਰਾਜ ਮਤਲਬ ਲੋਕਾਂ ਦਾ ਰਾਜ, ਠੀਕ ਹੈ, ਲੋਕਾਂ ਦੁਆਰਾ ਚਲਾਇਆ ਜਾਂਦਾ ਸੀ, ਲੋਕਾਂ ਦੇ ਆਪਣੇ ਪ੍ਰਤੀਨਿਧ ਹੁੰਦੇ ਸੀ, ਉਹ ਕੀ ਚਲਾਉਂਦੇ ਸੀ? ਸਰਕਾਰ ਨੂੰ ਚਲਾਉਂਦੇ ਸੀ। ਤਾਂ ਜੋ ਵੱਜੀ ਸੀਗਾ, ਵੱਜੀ ਦੇ ਵਿੱਚ ਕੀ ਹੁੰਦਾ ਸੀ? ਰਿਪਬਲਿਕ ਕੀ ਸੀ? ਰਾਜ ਸੀ, ਠੀਕ ਹੈ ਜੀ। ਅੱਗੇ ਆ ਜਾਓ। The famous University of Taxila was located in which of the Mahajanapada? ਤਾਂ ਤੁਹਾਨੂੰ ਪਤਾ ਹੈ, ਤਕਸ਼ਿਲਾ ਅੱਜ ਦੇ ਪਾਕਿਸਤਾਨ ਦੇ ਵਿੱਚ ਪੈਂਦੀ ਹੈ। ਤਕਸ਼ਿਲਾ ਕਿੱਥੇ ਪੈਂਦੀ ਹੈ? ਅੱਜ ਦੇ ਪਾਕਿਸਤਾਨ ਦੇ ਵਿੱਚ ਪੈਂਦੀ ਹੈ। ਤੇ ਉਹ ਕਿੱਥੇ ਪਊਗੀ? ਮਗਧ, ਗੰਧਾਰਾ ਤਾਂ ਕਾਸ਼ੀ। ਤਾਂ ਬਿਲਕੁਲ ਕਿੱਥੇ ਪਊਗੀ? ਗਾਂਧਾਰ। ਕਿੱਥੇ ਪਊਗੀ ਜੀ? ਗਾਂਧਾਰ ਦੇ ਵਿੱਚ। ਠੀਕ ਹੈ, ਗਾਂਧਾਰ ਦੇ ਵਿੱਚ ਪਊਗੀ ਆਪਣੇ ਕੋਲੇ ਕਿਹੜੀ ਤਕਸ਼ਿਲਾ? ਤਕਸ਼ਿਲਾ ਯੂਨੀਵਰਸਿਟੀ। ਤੇ ਯਾਦ ਰੱਖਿਓ, ਇੱਥੋਂ ਹੀ ਤੁਹਾਨੂੰ ਚਾਣਕਿਆ ਦਾ ਨਾਮ ਸੁਣਿਆ ਹੋਣਾ, ਚਾਣਕਿਆ ਦਾ ਨਾਮ ਸੁਣਿਆ ਹੋਣਾ ਤੁਹਾਨੇ ਆਪਣੇ ਕੋਲੇ ਪਾਣਨੀ ਦਾ ਨਾਮ ਸੁਣਿਆ ਹੋਣਾ। ਤਾਂ ਇਹ ਸਾਰੇ ਕਿੱਥੋਂ ਹੋਏ ਨੇ? ਇੱਥੋਂ ਹੀ ਹੋਏ ਨੇ। ਚਾਣਕਿਆ ਹੋ ਗਿਆ, ਪਾਣਨੀ ਹੋ ਗਿਆ, ਇਹ ਸਾਰੇ ਆਪਣੇ ਕੋਲੇ ਇੱਥੋਂ ਹੀ ਹੋਏ ਹਨ। ਅੱਗੇ ਆ ਜਾਓ। What Mahajanapada was located in the Rajasthan? Rajasthan ਦੇ ਵਿੱਚ ਕਿਹੜਾ ਮਹਾਜਨਪਦ ਹੈ? ਕੁਰੂ, ਮਤਸਿਆ, ਮੱਲ ਜਾਂ ਅੰਗ? ਤਾਂ ਆਪਣੇ ਕੋਲੇ ਰਾਜਸਥਾਨ, ਤੁਹਾਨੂੰ ਪਤਾ ਹੈ ਅੱਜ ਦਾ ਜੇ ਸਟੇਟ ਵਾਈਜ਼ ਗੱਲ ਕਰੇ, ਸਭ ਤੋਂ ਜੋ ਵੱਡਾ ਏਰੀਆ ਉਹ ਕਿਹਦਾ? ਰਾਜਸਥਾਨ ਦਾ ਹੈ। ਤੇ ਉਸ ਟਾਈਮ ਦੇ ਉੱਤੇ ਜੋ ਮਤਸਿਆ ਦਾ ਨਾਮ ਦਾ ਮਹਾਜਨਪਦ ਸੀ, ਉਹ ਕਿੱਥੇ ਆਂਦਾ ਸੀਗਾ? ਰਾਜਸਥਾਨ। ਤੇ ਇਹਦੀ ਰਾਜਧਾਨੀ ਕਿਹੜੀ ਸੀ? ਵਿਰਾਟ ਨਗਰ। ਯਾਦ ਰੱਖਿਓ, ਇਹਦੀ ਰਾਜਧਾਨੀ ਕਿਹੜੀ ਸੀ? ਵਿਰਾਟ ਨਗਰ। ਤੇ ਪੰਜਾਬ ਦੇ ਵਿੱਚ ਇੱਕ ਕੁਐਸਚਨ ਆਉਂਦਾ, ਲਿਖ ਲਓ ਕਿ ਵਿਰਾਟ ਦੀ ਨਗਰੀ, ਵਿਰਾਟ ਦੀ ਨਗਰੀ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਦਸੂਹੇ ਨੂੰ ਕਿਹਾ ਜਾਂਦਾ ਹੈ। ਕਿਹਨੂੰ ਕਿਹਾ ਜਾਂਦਾ ਸੀ? ਦਸੂਹੇ ਨੂੰ ਕਿਹਾ ਜਾਂਦਾ ਹੈ ਵਿਰਾਟ ਦੀ ਨਗਰੀ। ਵਿਰਾਟ ਦੀ ਨਗਰੀ ਕਿਹਨੂੰ ਕਿਹਾ ਜਾਂਦਾ ਹੈ? ਦਸੂਹੇ ਨੂੰ ਕਿਹਾ ਜਾਂਦਾ ਹੈ। The Mahajanapada Kamboja is believed to have been located in which present day country? ਤਾਂ ਕਿਹਾ ਜਾਂਦਾ ਹੈ ਕਿ ਜੋ ਕੰਬੋਜਾ ਸੀ ਉਹ ਅੱਜ ਦੇ ਟਾਈਮ 'ਚ ਕਿੱਥੇ ਹੈ? ਤਾਂ ਇੰਡੀਆ ਨਹੀਂ ਹੈ, ਪਾਕਿਸਤਾਨ ਨਹੀਂ ਹੈ, ਅਫਗਾਨਿਸਤਾਨ ਹੈ। ਬਹੁਤ ਇੰਪੋਰਟੈਂਟ ਕੁਐਸਚਨ ਕਿ ਕਿੱਥੇ ਆ ਉਹ? ਅਫਗਾਨਿਸਤਾਨ। ਤੇ ਇੱਕ ਅਫਗਾਨਿਸਤਾਨ ਤੋਂ ਕੁਐਸਚਨ ਆਉਂਦਾ ਕਦੇ ਕਦੇ, ਰਬਾਬ, ਜੋ ਰਬਾਬ ਸਾਜ਼ ਹੈ ਉਹ ਕਿੱਥੋਂ ਦਾ ਨੈਸ਼ਨਲ ਸਾਜ਼ ਹੈ? ਤਾਂ ਰਬਾਬ ਸਾਜ਼ ਕਿੱਥੋਂ ਦਾ ਨੈਸ਼ਨਲ ਸਾਜ਼ ਹੈ? ਨੈਸ਼ਨਲ ਇੰਸਟਰੂਮੈਂਟ ਕਿੱਥੋਂ ਦਾ ਹੈ? ਤਾਂ ਉਹ ਹੈ ਕਿੱਥੋਂ ਦਾ? ਆਪਣੇ ਕੋਲੇ ਅਫਗਾਨਿਸਤਾਨ ਦਾ ਹੈ। Which Mahajanapada was known for its military powers? ਤਾਂ ਮਿਲਟਰੀ ਪਾਵਰ ਕਿਹਦੇ ਕੋਲ ਸਭ ਤੋਂ ਜ਼ਿਆਦਾ ਸੀ? ਗਾਂਧਾਰ, ਕੁਰੂ, ਕੰਬੋਜਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਗਾਂਧਾਰ ਨਰੇਸ਼ ਬਹੁਤ ਤਕੜੇ ਸੀਗੇ। ਕੁਰੂ ਜਿਹੜਾ ਆਪਣੇ ਕੋਲ ਕੁਰੂ ਵੰਸ਼ੀ ਕੌਰਵ ਸੀਗੇ ਉਹ ਸੀਗੇ। ਕੰਬੋਜਾ, ਇਹ ਹੁਣੀ ਆਪਾਂ ਪੜ੍ਹ ਕੇ ਹਟੇ, ਤਾਂ ਸਾਰੇ ਦੇ ਸਾਰੇ। ਆਨਸਰ ਕੀ ਆਊਗਾ? All of the above are ਕੀ ਸੀ? ਬਹੁਤ ਜ਼ਿਆਦਾ ਵਧੀਆ ਇਹਨਾਂ ਕੋਲ ਕੀ ਸੀ? ਮਿਲਟਰੀ ਪਾਵਰ ਸੀ। ਅੱਗੇ ਜੇ ਮੈਂ ਗੱਲ ਕਰਾਂ, Which Mahajanapada people were called Lichhavis? ਬਹੁਤ ਇੰਪੋਰਟੈਂਟ ਕੁਐਸਚਨ। ਜਿਹੜੇ ਮਹਾਜਨਪਦ ਦੇ ਲੋਕਾਂ ਨੂੰ ਲਿਚਵੀਜ਼ ਕਿਹਾ ਜਾਂਦਾ ਸੀ? ਤਾਂ ਬਿਲਕੁਲ ਵੱਜੀ, ਜਿਹੜਾ ਉਹੀ ਆਪਣੇ ਕੋਲ ਕਲੈਨ ਦਾ ਕੀ ਸੀਗਾ, ਸਮੂਹ ਸੀਗਾ, ਉਹਨਾਂ ਨੂੰ ਕੀ ਕਿਹਾ ਜਾਂਦਾ ਸੀ? ਲਿਚਵੀਜ਼ ਕਿਹਾ ਜਾਂਦਾ ਸੀ। ਠੀਕ ਹੈ ਜੀ, ਲਿਚਵੀਜ਼ ਕਿਹਾ ਜਾਂਦਾ ਸੀ ਵੱਜੀ ਦੇ ਲੋਕਾਂ ਨੂੰ। Which Mahajanapada was famous for its cotton textile? ਤਾਂ ਕਾਟਨ ਤੁਹਾਨੂੰ ਪਤਾ ਹੈ ਕਿ ਆਪਣੇ ਕੋਲੇ ਕਾਟਨ ਟੈਕਸਟਾਈਲ, ਕਪਾਹ।
ਕਪਾਹ ਦੇ ਕੱਪੜਿਆਂ ਦੇ ਲਈ, ਕਪਾਹ ਦੇ ਕੱਪੜਿਆਂ ਦੀ ਫੈਕਟਰੀ ਦੇ ਲਈ ਕਿਹੜਾ ਮਸ਼ਹੂਰ ਸੀ? ਮਗਧ, ਕਾਸ਼ੀ, ਵਤਸ ਜਾਂ ਅੰਗਾ। ਮਗਧ, ਕਾਸ਼ੀ, ਵਤਸ ਜਾਂ ਅੰਗਾ, ਕਿਹੜਾ ਮਸ਼ਹੂਰ ਸੀ? ਤਾਂ ਆਪਣੇ ਕੋਲੇ ਕਾਸ਼ੀ। ਕਾਸ਼ੀ ਜਿਹਨੂੰ ਆਪਾਂ ਪਹਿਲਾਂ ਕਰਕੇ ਹਟਿਆ ਕਿ ਵਾਰਾਣਸੀ ਕਹਿੰਦੇ ਹੋ ਤੁਸੀਂ, ਵਾਰਾਣਸੀ ਜਾਂ ਬਨਾਰਸ, ਠੀਕ ਹੈ। ਤਾਂ ਉਹ ਕੀ ਸੀ ਆਪਣੇ ਕੋਲੇ? ਮਸ਼ਹੂਰ ਸੀ। The capital of the Mahajanapada Malla. Malla the capital ਕਿਹੜੀ ਸੀ? ਤਾਂ ਬਹੁਤ ਇੰਪੋਰਟੈਂਟ ਕੁਐਸਚਨ, ਕੁਸ਼ੀਨਗਰ ਅਤੇ ਪਾਵਾ। ਯਾਦ ਰੱਖਿਓ, ਕੁਸ਼ੀਨਗਰ ਉਹ ਜਗ੍ਹਾ ਹੈ ਜਿੱਥੇ ਆਪਣੇ ਕੋਲੇ ਮਹਾਤਮਾ ਬੁੱਧ ਜੀ ਨੂੰ ਕੀ ਹੋਇਆ ਸੀਗਾ? ਨਿਰਵਾਣੇ ਦੀ ਪ੍ਰਾਪਤੀ ਹੋਈ ਸੀ। ਮਤਲਬ ਮਹਾਤਮਾ ਬੁੱਧ ਜੀ ਆਪਣੇ ਕੋਲੇ ਸੰਸਾਰ ਨੂੰ ਛੱਡ ਕੇ ਚਲੇ ਗਏ ਸੀ। ਤੇ ਪਾਵਾਪੁਰੀ ਉਹ ਜਗ੍ਹਾ ਹੈ ਜਿੱਥੇ ਆਪਣੇ ਕੋਲੇ ਮਹਾਵੀਰ ਸਵਾਮੀ, ਜਿਹਨੂੰ ਆਪਾਂ 24th ਤੀਰਥਾਂਕਰ ਵੀ ਕਹਿੰਦੇ ਆ, ਜਿਹਨੂੰ ਅਸੀਂ 24 ਤੀਰਥਾਂਕਰ ਵੀ ਕਹਿੰਦੇ ਆ, ਉਹ ਕੀ ਸੀਗੇ ਆਪਣੇ ਕੋਲ? ਸਵਰਗ ਸਿਧਾਰ ਗਏ ਸੀ। ਤਾਂ ਯਾਦ ਰੱਖਿਓ, ਕੁਸ਼ੀਨਗਰ ਤੇ ਪਾਵਾ ਦੋਨੇ ਹੀ ਮਹਾਜਨਪਦ ਜਿਹੜੇ ਸੀਗੇ ਉਹ ਮੱਲ ਦੀ ਰਾਜਧਾਨੀ ਸੀ, ਕੁਸ਼ੀਨਗਰ ਅਤੇ ਪਾਵਾ। ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਤੁਸੀਂ ਯਾਦ ਰੱਖਿਓ। Which the following was not a Mahajanapada? ਹੇਠ ਲਿਖਿਆ ਵਿੱਚੋਂ ਕਿਹੜਾ ਮਹਾਜਨਪਦ ਨਹੀਂ ਸੀ? ਕੋਸਾਲਾ ਸੀ, ਮਗਧਾ ਸੀ, ਵੱਜੀ ਸੀ, ਪਰ ਪਾਟਲੀਪੁੱਤਰ ਨਹੀਂ ਸੀ। ਪਾਟਲੀਪੁੱਤਰ ਸਿਰਫ ਕੀ ਸੀ? ਕੈਪੀਟਲ ਸੀ। ਪਾਟਲੀਪੁੱਤਰ ਕਿਆ ਸੀ? ਕੈਪੀਟਲ ਸੀ, ਠੀਕ ਹੈ। ਤੇ ਯਾਦ ਰੱਖਿਓ, ਪਾਟਲੀਪੁੱਤਰ ਦਾ ਨਾਮ ਬਦਲ ਕੇ ਪਟਨਾ ਕਿਸਨੇ ਕਰਿਆ? ਪਾਟਲੀਪੁੱਤਰ ਦਾ ਨਾਮ ਬਦਲ ਕੇ ਪਟਨਾ ਕਿਸਨੇ ਕਰਿਆ? ਤਾਂ ਅੱਗੇ ਜਾ ਕੇ ਇੱਕ ਬੰਦਾ ਆਊਗਾ ਜਿਹਨੂੰ ਤੁਸੀਂ ਸ਼ੇਰ ਸ਼ਾਹ ਸੂਰੀ ਦੇ ਨਾਮ ਤੋਂ ਜਾਣਦੇ ਹੋ, ਜਿਸ ਨੂੰ ਤੁਸੀਂ ਸ਼ੇਰ ਸ਼ਾਹ ਸੂਰੀ ਦੇ ਨਾਮ ਤੋਂ ਜਾਣਦੇ ਹੋ। ਉਹਨੇ ਕੀ ਕਰਤਾ ਆਪਣੇ ਕੋਲੇ? ਪਾਟਲੀਪੁੱਤਰ ਦਾ ਨਾਮ ਬਦਲ ਕੇ ਪਟਨਾ ਕੀਤਾ। Which Mahajanapada had a king name Udayin? ਜਿਹੜਾ ਆਪਣੇ ਕੋਲੇ ਮਹਾਜਨਪਦ ਸੀ ਜਿਹਦੇ ਵਿੱਚ ਕਿਹੜਾ ਰਾਜਾ ਹੋਇਆ? ਉਦਾਇਨ ਰਾਜਾ ਹੋਇਆ। ਤਾਂ ਉਹ ਕਿਹਦਾ ਸੀਗਾ? ਤਾਂ ਉਦਾਇਨ ਰਾਜਾ ਕਿਹਦਾ ਹੋਇਆ? ਮਗਧ ਸਾਮਰਾਜ ਦਾ ਹੋਇਆ ਸੀ। ਇੰਪੋਰਟੈਂਟ ਕੁਐਸਚਨ, ਉਦਾਇਨ ਰਾਜਾ ਕਿਹਦਾ ਹੋਇਆ ਸੀ? ਮਗਧ ਸਾਮਰਾਜ ਦਾ ਹੋਇਆ ਸੀ। ਅੱਗੇ ਆਪਣੇ ਕੋਲ ਆ ਗਿਆ 23ਵਾਂ question, the Mahajanapada were was war were sorry Mahajanapadas were mentioned in which Buddhist text? ਮਤਲਬ ਕੀ ਹੈ ਕਿ ਜਿਹੜੇ ਮਹਾਤਮਾ ਬੁੱਧ ਹੋਰੀ ਹੋਏ ਨੇ, ਉਹਨਾਂ ਦੇ ਜਿਹੜੇ ਲਿਖਤੀ ਆਪਣੇ ਕੋਲ ਬੁੱਧ ਦੀਆਂ ਨਹੀਂ ਪਰ ਉਹਨਾਂ ਦੇ ਸਮੇਂ ਦੀਆਂ ਜੋ ਟੈਕਸਟ ਮਿਲਦੀਆਂ ਨੇ, ਉਹਦੇ ਵਿੱਚੋਂ ਕਿਹੜੇ ਟੈਕਸਟ ਦੇ ਵਿੱਚ ਆਪਾਂ ਨੂੰ ਕੀ ਦੇਖਣ ਨੂੰ ਮਿਲਿਆ ਕਿ ਮਹਾਜਨਪਦ ਦਾ ਜ਼ਿਕਰ ਹੋਇਆ? ਤਾਂ ਵਿਨੈ ਪਿਤਾਕਾ, ਅੰਗੁਤਾਰਾ ਨਿਕਾਇਆ, ਦਿਗਾ ਨਿਕਾਇਆ ਜਾਂ ਸੁੱਤ ਪਿਤਾਕਾ। ਤਾਂ ਆਪਣੇ ਕੋਲ ਅੰਗੁਤਾਰਾ ਨਿਕਾਇਆ ਇੱਕ ਇਹੋ ਜਿਹਾ ਟੈਕਸਟ ਹੋਇਆ ਜੋ ਆਪਣੇ ਕੋਲੇ ਬੁੱਧਿਸਟ ਟੈਕਸਟ ਤੋਂ ਮਿਲਿਆ। ਤਾਂ ਤੁਹਾਨੂੰ ਪਤਾ ਹੈ ਜਿਹੜਾ ਬੁੱਧ ਧਰਮ ਹੈ ਉਹਦੀ ਸਟਾਰਟਿੰਗ ਕਿਹਨੇ ਕੀਤੀ ਸੀ? ਮਹਾਤਮਾ ਬੁੱਧ ਨੇ, ਜਿਨ੍ਹਾਂ ਦੇ ਬਚਪਨ ਦਾ ਨਾਮ ਕੀ ਸੀ? ਬਹੁਤ ਇੰਪੋਰਟੈਂਟ ਕੁਐਸਚਨ ਹੈ, ਸਿਧਾਰਥ। जिनके बचपन का नाम क्या था? ਸਿਧਾਰਥ ਥਾ। ਇਹਨਾਂ ਦੇ ਫਸਟ ਗੁਰੂ ਦਾ ਨਾਮ ਕੀ ਸੀ? ਥੱਲੇ ਕਮੈਂਟ ਕਰਕੇ ਮੈਨੂੰ ਦੱਸਿਓ। ਜਿਹੜੇ ਮੈਂ ਕੁਐਸਚਨ ਪੁੱਛਦਾ ਨਾ ਕਿ ਥੱਲੇ ਕਮੈਂਟ ਕਰਕੇ ਦੱਸੋ, ਇਹ ਦੋ ਕਾਰਨ ਹੁੰਦੇ ਨੇ। ਇੱਕ ਤਾਂ ਇਹ ਕਿ ਮੈਨੂੰ ਪਤਾ ਲੱਗ ਜਾਂਦਾ ਕਿ ਤੁਸੀਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ ਧਿਆਨ ਨਾਲ ਤੇ ਆਨਸਰ ਦੇ ਰਹੇ ਹੋ। ਦੂਜਾ ਕਿ ਮੈਨੂੰ ਐ ਪਤਾ ਲੱਗ ਜਾਂਦਾ ਤੁਹਾਨੂੰ ਕਿੰਨੀ ਕੁ ਨੌਲੇਜ ਹੈ। ਤਾਂ ਅੰਗੁੱਤਰਾ ਨਿਕਾਇਆ, ਠੀਕ ਹੈ ਜੀ। The Gandhara Mahajanapada was famous for which art style? ਜਿਹੜਾ ਆਪਣੇ ਕੋਲੇ ਗਾਂਧਾਰ ਮਹਾਜਨਪਦ ਹੈ, ਉਹ ਗਾਂਧਾਰ ਸਟਾਈਲ ਦੀ ਹੀ ਕਾਹਦੇ ਲਈ ਪ੍ਰਸਿੱਧ ਹੋਊਗਾ? ਆਰਟ ਸਟਾਈਲ ਦੇ ਲਈ ਪ੍ਰਸਿੱਧ ਹੋਊਗਾ। ਇਹ ਪੇਪਰ 'ਚ ਆਉਂਦਾ ਕਿ ਪੰਜਾਬ ਕਿਹਦਾ ਹਿੱਸਾ ਸੀ? ਪੰਜਾਬ ਗਾਂਧਾਰ ਦਾ ਹਿੱਸਾ ਸੀ। Who was the ruler of Kosala during Buddha's time? ਆਪਣੇ ਕੋਲੇ ਕੋਸਾਲਾ, who was the ruler of Kosala? ਕਿ ਕੋਸਾਲਾ ਦਾ ਰਾਜਾ ਕੌਣ ਸੀ ਮਹਾਤਮਾ ਬੁੱਧ ਦੇ ਟਾਈਮ? ਉਦਯਾਨ, ਪ੍ਰਸੰਜੀਤ, ਅਜਾਤ ਸ਼ਤਰੂ ਜਾਂ ਬਿੰਬੀਸਾਰ? ਇਹ ਕੁਐਸਚਨ ਮੈਂ ਤੁਹਾਨੂੰ ਪਹਿਲਾਂ ਵੀ ਪੁੱਛਿਆ ਸੀ, ਇਹ ਕੁਐਸਚਨ ਦੁਬਾਰਾ ਫੇਰ ਆ ਗਿਆ ਕਿ ਕਿਹੜਾ ਰਾਜਾ ਸੀ ਕੋਸਾਲਾ ਦਾ ਮਹਾਤਮਾ ਬੁੱਧ ਦੇ ਟਾਈਮ ਦੇ ਉੱਤੇ? ਤਾਂ ਬਿਲਕੁਲ ਕੌਣ ਸੀ? ਪ੍ਰਸਨਜੀਤ। ਇੰਪੋਰਟੈਂਟ ਕੁਐਸਚਨ, ਪ੍ਰਸਨਜੀਤ ਸੀ, ਠੀਕ ਹੈ। ਕੋਸਾਲਾ ਦੀ ਰਾਜਧਾਨੀ ਕਿਹੜੀ ਸੀ? ਸ਼ਰਾਵਸਤੀ। ਕਿਹੜੀ ਸੀ? ਸ਼ਰਾਵਸਤੀ। ਕੋਸਾਲਾ ਦੀ ਰਾਜਧਾਨੀ ਕਿਹੜੀ ਸੀ? ਸ਼ਰਾਵਸਤੀ। ਤੇ ਆਪਣੇ ਕੋਲ ਮਹਾਤਮਾ ਬੁੱਧ ਵੇਲੇ ਰਾਜਾ ਕੌਣ ਸੀ? ਪ੍ਰਸਨਜੀਤ। Which Mahajanapada was absorbed into Magadh during Bimbisar's reign? Bimbisara ਦੇ ਟਾਈਮ ਦੇ ਉੱਤੇ ਕਿਹੜਾ ਮਹਾਜਨਪਦ ਮਗਧ ਵਿੱਚ ਸ਼ਾਮਿਲ ਹੋ ਗਿਆ ਸੀ? ਕਿਉਂਕਿ ਆਪਣੇ ਕੋਲ ਜਿਹੜਾ ਮਗਧ ਸਾਮਰਾਜ ਸੀ, ਉਹਨੇ ਲਗਭਗ ਇੱਕ ਇੱਕ ਕਰਕੇ ਕਾਫੀ ਸਾਰੇ ਮਹਾਜਨਪਦ ਨੂੰ ਆਪਣੇ ਵਿੱਚ ਮਿਲਾ ਲਿਆ ਸੀ। ਵਤਸ, ਅੰਗ, ਕੋਸਾਲਾ ਜਾਂ ਕੁਰੂ। ਵਤਸ, ਅੰਗ, ਕੋਸਾਲਾ ਜਾਂ ਕੁਰੂ। ਤਾਂ ਕਿਹੜਾ ਸੀ ਆਪਣੇ ਕੋਲੇ? ਅੰਗ ਰਾਜ। ਉਹੀ ਅੰਗ ਜਿਹਨੂੰ ਆਪਣੇ ਕੋਲੇ ਬਿੰਬੀਸਾਰ ਦੇ ਟਾਈਮ ਦੇ ਉੱਤੇ ਮਗਧ ਦੇ ਵਿੱਚ ਮਿਲਾ ਲਿਆ ਗਿਆ ਸੀ। The famous Nalanda University was established in which Mahajanapada region? ਤਾਂ ਜੋ ਆਪਣੇ ਕੋਲ ਨਾਲੰਦਾ ਯੂਨੀਵਰਸਿਟੀ ਸੀ, ਉਹ ਕਿਹੜੇ ਮਹਾਜਨਪਦ ਦੇ ਰੀਜਨ ਦੇ ਵਿੱਚ ਬਣੀ ਹੋਈ ਹੈ? ਮਗਧ ਦੇ, ਕੋਸਾਲਾ ਦੇ, ਗੰਧਾਰਾ ਦੇ ਜਾਂ ਕੁਰੂ ਦੇ? ਤਾਂ ਇੰਪੋਰਟੈਂਟ ਕੁਐਸਚਨ, ਤੁਹਾਨੂੰ ਸਭ ਨੂੰ ਪਤਾ ਹੈ ਮਗਧ, ਕਿਉਂਕਿ ਮੈਂ ਤੁਹਾਨੂੰ ਕੀ ਕਿਹਾ, ਮਗਧ ਕਿੱਥੇ ਹੈ? ਬਿਹਾਰ ਦੇ ਵਿੱਚ ਹੈ। ਤੇ ਜੇ ਮੈਂ ਗੱਲ ਕਰਾਂ ਬਿਹਾਰ ਦੇ ਵਿੱਚ ਹੀ ਕੀ ਹੈ? ਨਾਲੰਦਾ ਯੂਨੀਵਰਸਿਟੀ ਹੈ। ਨਾਲੰਦਾ ਯੂਨੀਵਰਸਿਟੀ ਯਾਦ ਰੱਖਿਓ ਕਿ ਇਹਦੀ ਸਥਾਪਨਾ ਕਿਹਨੇ ਕੀਤੀ ਸੀ? ਕੁਮਾਰ ਗੁਪਤ ਨੇ। ਇਹਦੀ ਸਥਾਪਨਾ ਕਿਹਨੇ ਕਰੀ ਸੀ? ਕੁਮਾਰ ਗੁਪਤ ਨੇ। ਤੇ ਇੱਥੇ ਹੀ ਇੱਕ ਹੋਰ ਯੂਨੀਵਰਸਿਟੀ ਹੈ ਜਿਹਦਾ ਨਾਮ ਕੀ ਹੈ ਆਪਣੇ ਕੋਲੇ? ਵਿਕਰਮਸ਼ਿਲਾ। ਜਿਹਦਾ ਨਾਮ ਕੀ ਹੈ? ਵਿਕਰਮਸ਼ਿਲਾ। ਵਿਕਰਮਸ਼ਿਲਾ ਦੀ ਜਿਹੜੀ ਸਥਾਪਨਾ ਸੀ, ਉਹ ਕਿਹਨੇ ਕੀਤੀ ਸੀ? ਧਰਮਪਾਲ ਨੇ। ਧਰਮਪਾਲਾ ਨੇ। ਇਹਨਾਂ ਦੋਨਾਂ ਯੂਨੀਵਰਸਿਟੀ ਨੂੰ ਹੀ ਕਿਹਨੇ ਆਪਣੇ ਕੋਲੇ? ਬਖਤਿਆਰ ਖਿਲਜੀ। ਇਹਨਾਂ ਦੋਨੇ ਯੂਨੀਵਰਸਿਟੀਆਂ ਨੂੰ ਹੀ ਬਖਤਿਆਰ ਖਿਲਜੀ ਨੇ ਕੀ ਲਗਾਤੀ ਸੀਗੀ? ਅੱਗ ਲਗਾਤੀ ਸੀ। ਜੋ ਬਖਤਿਆਰ ਖਿਲਜੀ ਆਇਆ ਸੀ, ਇਹ ਕਿਹਦੇ ਨਾਲ ਆਇਆ ਸੀ? ਤਾਂ ਮੁਹੰਮਦ ਗੌਰੀ ਦੇ ਨਾਲ ਆਇਆ ਸੀ। ਕਿਹਦੇ ਨਾਲ ਆਇਆ ਸੀ? ਮੁਹੰਮਦ ਗੌਰੀ ਦੇ ਨਾਲ। ਇਹਦੇ ਪਿੱਛੇ ਇੱਕ ਪੂਰੀ ਦੀ ਪੂਰੀ ਘਟਨਾ ਹੈ, ਉਹ ਆਪਾਂ ਫੇਰ ਗੱਲ ਕਰਾਂਗੇ। ਪਰ ਬਖਤਿਆਰ ਖਿਲਜੀ ਨੇ ਇਹਨਾਂ ਦੋਨਾਂ ਯੂਨੀਵਰਸਿਟੀਜ਼ ਨੂੰ, ਕੁਮਾਰ ਗੁਪਤ ਦੀ ਬਣਾਈ ਹੋਈ ਨਲੰਦਾ ਯੂਨੀਵਰਸਿਟੀ ਤੇ ਵਿਕਰਮਸ਼ਿਲਾ ਯੂਨੀਵਰਸਿਟੀ ਧਰਮਪਾਲਾ ਦੀ ਬਣਾਈ ਹੋਈ, ਦੋਨੇ ਬਿਹਾਰ ਦੇ ਵਿੱਚ ਨੇ। ਕੀ ਲਗਾਤੀ ਸੀ? ਅੱਗ ਲਗਾਤੀ ਸੀ। ਤੇ ਇਹ ਦੋਨੇ ਕਿੱਥੇ ਪੈਂਦੀਆਂ ਨੇ? ਮਗਧ ਦੇ ਵਿੱਚ ਪੈਂਦੀਆਂ ਹਨ। Which Mahajanapada was located in the modern day Bihar and a Vaishali as its capital? ਅੱਜ ਦੇ ਕਿੱਥੇ ਪੈਂਦਾ? ਬਿਹਾਰ ਦੇ ਵਿੱਚ ਪੈਂਦਾ ਹੈ ਤੇ ਵੈਸ਼ਾਲੀ ਇਹਦੀ ਕੀ ਸੀ? ਕੈਪੀਟਲ ਸੀ। ਤਾਂ ਬਿਲਕੁਲ ਕਿਹੜਾ ਪੈਂਦਾ ਹੈ? ਆਪਸ਼ਨ ਬੀ ਵੱਜੀ। ਕਿਹੜਾ ਪੈਂਦਾ ਜੀ? ਵੱਜੀ ਪੈਂਦਾ ਹੈ। ਠੀਕ ਹੈ ਜੀ, ਅੱਗੇ ਆ ਜਾਓ। The Mahajanapada of Kuru had its capital. Kuru ਦੀ ਰਾਜਧਾਨੀ ਕਿਹੜੀ ਸੀ? ਬਿਲਕੁਲ ਕਿਹੜੀ ਸੀ? ਇੰਦਰਪ੍ਰਸਥ। ਕੁਰੂ ਦੀ ਰਾਜਧਾਨੀ ਕਿਹੜੀ ਸੀ? ਇੰਦਰਪ੍ਰਸਥ, ਜਿਹਨੂੰ ਅੱਜ ਕੱਲ੍ਹ ਤੁਸੀਂ ਕਿਸ ਨਾਮ ਤੋਂ ਜਾਣਦੇ ਹੋ? ਦਿੱਲੀ। ਠੀਕ ਹੈ ਜੀ, ਜਿਹਨੂੰ ਅੱਜ ਕੱਲ੍ਹ ਤੁਸੀਂ ਦਿੱਲੀ ਦੇ ਨਾਮ ਤੋਂ ਜਾਣਦੇ ਹੋ। Which Mahajanapada was considered the most powerful during the 6th century BCE? 6th century BCE ਦੇ ਵਿੱਚ ਸਭ ਤੋਂ ਪਾਵਰਫੁਲ ਹੁਣ ਤੱਕ ਆਪਾਂ ਇਹੀ ਕਰਦੇ ਆਏ ਹਾਂ, ਕਿਹੜਾ ਸੀ? ਮਗਧ ਅੰਪਾਇਰ ਸੀ। The first known dynasty of Magadha. Magadha ਦੀ ਪਹਿਲੀ ਡਾਇਨੈਸਟੀ ਤੁਹਾਨੂੰ ਸਭ ਨੂੰ ਪਤਾ ਹੈ, ਹਰਿਯੰਕਾ ਡਾਇਨੈਸਟੀ ਹੋਣੀ। ਆਪਾਂ ਬਾਰ-ਬਾਰ ਇਹੀ ਚੀਜ਼ਾਂ ਦਾ ਪੜ੍ਹ ਕੇ ਆ ਰਹੇ ਹਾਂ। Which Mahajanapada had close trade relation with the Persia? Persia ਦੇ ਨਾਲ ਕਿਹਦੇ ਕਲੋਜ਼ ਟ੍ਰੇਡ ਮਿਲਦੇ ਨੇ? ਗੰਧਾਰ, ਕੁਰੂ, ਕੋਸਾਲਾ ਜਾਂ ਵਤਸਾ। ਤਾਂ ਆਪਣੇ ਕੋਲੇ ਕਲੋਜ਼ ਟ੍ਰੇਡ ਪਰਸੀਆ, ਜਿਹਨੂੰ ਅੱਜ ਕੱਲ੍ਹ ਈਰਾਨ ਵੀ ਕਹਿ ਦਿੰਦੇ ਆ। ਪਰਸ਼ੀਆ ਅੱਜ ਕੱਲ੍ਹ ਕੀ ਹੈ? ਈਰਾਨ। ਈਰਾਨ ਦੇ ਨਾਲ ਕਿਹਦੇ ਮਿਲਦੇ ਨੇ? ਈਰਾਨ ਦੇ ਨਾਲ ਆਪਣੇ ਕੋਲ ਕਿਹਦੇ ਮਿਲਦੇ ਨੇ? ਤਾਂ ਆਪਸ਼ਨ ਕੀ ਆਊਗੀ ਆਪਣੇ ਕੋਲ? ਗੰਧਾਰ, ਕੁਰੂ, ਕੋਸਾਲਾ ਜਾਂ ਵਤਸਾ। ਤਾਂ ਕਿਹਦੇ ਮਿਲਦੇ ਨੇ ਜੀ? ਗੰਧਾਰ ਦੇ। ਮੋਸਟਲੀ ਜੇ ਬਾਈ ਚਾਂਸ ਤੁਹਾਡੇ ਕੋਲੇ ਕੁਐਸਚਨ ਆ ਗਏ, ਤੁਹਾਨੂੰ ਆਪਸ਼ਨ ਕੋਈ ਸਹੀ ਨਹੀਂ ਲੱਗ ਰਿਹਾ, ਤਾਂ ਤੁੱਕਾ ਲਈ ਤੁਸੀਂ ਗੰਧਾਰ ਤੇ ਮਗਧਾ ਇਹ ਦੋਨੇ ਲਗਾ ਸਕਦੇ ਹੋ। ਗੰਧਾਰ ਨਾਲ ਤਾਂ ਕਿਉਂਕਿ ਗੰਧਾਰ ਆਪਣੇ ਕੋਲੇ ਪੰਜਾਬ ਦਾ ਏਰੀਆ ਸੀ ਤੇ ਆਪਣੇ ਕੋਲੇ ਉਹਦੇ ਨਾਲ ਹੀ ਲੱਗਦਾ ਪਰਸ਼ੀਅਨ ਦੇ ਵਿੱਚ। Mahajanapada was located on the bank of the Godavari river. Godavari ਦੇ ਕੰਢੇ। ਤੁਹਾਨੂੰ ਪਤਾ ਹੈ ਕਿ ਆਪਣੇ ਕੋਲ ਜਦੋਂ ਤੁਸੀਂ ਆਹ ਬਣਾਉਂਦੇ ਹੋ ਤਾਂ ਇੱਥੇ ਆਪਣੇ ਕੋਲੇ ਗੋਦਾਵਰੀ ਵਹਿੰਦੀ ਆ ਸਾਊਥ ਵਾਲੇ ਪਾਸੇ। ਤਾਂ ਮਗਧ, ਅਸਾਕਾ, ਅਵੰਤੀ ਜਾਂ ਕਾਸ਼ੀ। ਕਾਸ਼ੀ ਬਿਲਕੁਲ ਵੀ ਨਹੀਂ ਸੀ, ਮਗਧ ਤਾਂ ਬਿਲਕੁਲ ਵੀ ਨਹੀਂ ਸੀ। ਕੋਈ ਦੱਸ ਸਕਦਾ ਅਸਾਕਾ ਅਤੇ ਅਵੰਤੀ ਦੇ ਵਿੱਚੋਂ, ਅਸਾਕਾ ਅਤੇ ਅਵੰਤੀ ਦੇ ਵਿੱਚੋਂ ਕਿਹੜਾ ਸੀ? ਤਾਂ ਬਿਲਕੁਲ ਆਪਣੇ ਕੋਲ ਕਿਹੜਾ ਸੀ? ਆਪਸ਼ਨ ਬੀ ਅਸਾਕਾ। ਤੇ ਇਹਦੀ ਰਾਜਧਾਨੀ ਕਿਹੜੀ ਸੀ? ਪੋਤਾਲੀ। Most important question. ਇਹ ਸਾਊਥ ਵਾਲੇ ਪਾਸੇ ਦਾ ਰੀਜਨ ਸੀਗਾ ਜਿੱਥੇ ਆਪਣੇ ਕੋਲੇ ਅਸਾਕਾ ਮਹਾਜਨਪਦ ਸੀ। ਠੀਕ ਹੈ, ਅਸਾਕਾ ਮਹਾਜਨਪਦ ਸੀ। ਅੱਗੇ ਆ ਗਿਆ, The Avanti Mahajanapada was divided into two part by which river? Most important ਕਿ ਜੋ ਅਵੰਤੀ ਮਹਾਜਨਪਦ ਸੀ ਉਹ ਦੋ ਰਿਵਰ ਦੇ ਨਾਲ ਉਹਨੂੰ ਕੀ ਕਰ ਦਿੱਤਾ ਗਿਆ ਸੀਗਾ? ਅਲੱਗ-ਅਲੱਗ ਕਰ ਦਿੱਤਾ ਸੀ। ਤਾਂ ਉਹ ਰਿਵਰ ਕਿਹੜੇ ਸੀ? ਗੰਗਾ, ਯਮੁਨਾ, ਨਰਮਦਾ ਜਾਂ ਗੋਦਾਵਰੀ। ਗੰਗਾ, ਯਮੁਨਾ, ਨਰਮਦਾ ਜਾਂ ਗੋਦਾਵਰੀ। ਠੀਕ ਹੈ, ਤਾਂ ਬਿਲਕੁਲ ਨਰਮਦਾ ਸੀ। ਇੱਕ ਪਾਰਟ ਕਿਹੜਾ ਬਣ ਗਿਆ ਸੀ? ਨਾਰਥ। ਇੱਕ ਪਾਰਟ ਕਿਹੜਾ ਬਣ ਗਿਆ ਸੀ?
South. North ਦੀ ਕੈਪੀਟਲ ਕਿਹੜੀ ਹੋ ਗਈ ਸੀ? ਉਜੈਨੀ। ਸਾਊਥ ਦੀ ਕੈਪੀਟਲ ਕਿਹੜੀ ਸੀ? ਮਹੇਸ਼ਮਤੀ। ਸਾਊਥ ਦੀ ਕੈਪੀਟਲ ਕਿਹੜੀ ਸੀ? ਮਹੇਸ਼ਮਤੀ। ਜੈ ਮਹੇਸ਼ਮਤੀ। ठीक है जी। तो आज के लास्ट क्वेश्चन की तरफ बढ़ेंगे। अपने पास कौन सा है? Who was the last ruler of Haryanka dynasty? ਤਾਂ ਹਰਿਯੰਕਾ ਡਾਇਨੈਸਟੀ ਦਾ ਲਾਸਟ ਰੂਲਰ ਕਿਹੜਾ ਸੀ? ਨਾਗਾਦਸਕਾ। ਕਿਹੜਾ ਸੀ ਜੀ? ਨਾਗਾ ਦਸਕਾ। ਸੋ ਇਹ ਥੀ ਆਪਣੀ आज की ਵੀਡੀਓ। I hope ਕਿ ਤੁਹਾਨੂੰ ਪਸੰਦ ਆਈ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਇਹ ਤੋਂ ਬਾਅਦ ਬੁੱਧਿਜ਼ਮ, ਜੈਨਿਜ਼ਮ, ਮੌਰਿਆ, ਗੁਪਤਾ ਸਾਰੇ ਆਪਾਂ ਕੀ ਕਰਾਂਗੇ, ਕੱਲੇ ਕੱਲੇ ਕਰਕੇ ਟੌਪਿਕ ਵਾਈਜ਼ ਕਵਰ ਕਰਾਂਗੇ। Thank you very much.